ਸਾਡੇ ਨਾਲ ਘਰਾਂ ਦੇ ਹੋ ਲੱਗ ਗਿਆ ਛੱਪੜ, ਰਾਤ ਨੂੰ ਖਾਂਦਾ ਵੜ ਵੜ ਮੱਛਰ। ਮੁਸ਼ਕ ਪਾਣੀ ਚੋਂ ਮਾਰਦਾ, ਮੁਸ਼ਕ ਪਾਣੀ ਚੋਂ ਮਾਰਦਾ, ਸਾਡਾ ਸਾਹ ਰੁਕਦਾ। ਗੋਨਿਆਣੇ ਰੋਡ ਤੋਂ ਪਾਣੀ ਨਹੀਂ ਸੁੱਕਦਾ, ਓਏ ਸਾਡੇ ਆਲੇ ਰੋਡ ਤੋਂ ਪਾਣੀ ਨਹੀਂ ਸੁੱਕਦਾ। ਉਹ ਵੋਟਾਂ ਵੇਲੇ ਉਹ ਲੀਡਰ ਆਉਂਦੇ, ਕੰਮ ਪੈ ਜੇ ਮੁੜ ਕੇ ਨਹੀਂ ਥਿਉਂਦੇ। ਉਹ ਮਿੱਠੀ ਗੋਲੀ ਦੇ ਕੇ, ਮਿੱਠੀ ਗੋਲੀ ਦੇ ਕੇ ਸਾਨੂੰ ਹਰ ਕੋਈ ਲੁੱਟਦਾ। ਗੋਨਿਆਣੇ ਰੋਡ ਤੋਂ ਪਾਣੀ ਨਹੀਂ ਸੁੱਕਦਾ, ਓਏ ਸਾਡੇ ਆਲੇ ਰੋਡ ਤੋਂ ਪਾਣੀ ਨਹੀਂ ਸੁੱਕਦਾ। ਉਹ ਪੈਸਾ ਆਪਣਾ ਓਏ ਖਾ ਗਏ ਕੱਲੇ, ਉਹ ਵਿੱਚ ਕਾਗਜ਼ਾਂ ਸੀਵਰ ਚੱਲੇ। ਪੈਸਾ ਆਪਣਾ ਖਾ ਗਏ ਕੱਲੇ, ਵਿੱਚ ਕਾਗਜ਼ਾਂ ਸੀਵਰ ਚੱਲੇ। ਉਹ ਲਾਰਾ ਲਾ ਕੇ ਮੋੜ ਦਿੰਦੇ, ਲਾਰਾ ਲਾ ਕੇ ਤੋਰ ਦਿੰਦੇ, ਜੇ ਕੋਈ ਜਾ ਕੇ ਪੁੱਛਦਾ। ਗੋਨਿਆਣੇ ਰੋਡ ਤੋਂ ਪਾਣੀ ਨਹੀਂ ਸੁੱਕਦਾ ਏ, ਸਾਡੇ ਆਲੇ ਰੋਡ ਤੋਂ ਪਾਣੀ ਨਹੀਂ ਸੁੱਕਦਾ। ਓਏ ਹੁਣ ਦੁਨੀਆ ਨੇ ਕਰ ਲਿਆ ਏਕਾ, ਦਿਲ ਵਿੱਚੋਂ ਦਿਓ ਕੱਢ ਭੁਲੇਖਾ। ਤੁਸੀਂ ਛੇਤੀ ਸੀਵਰ ਪਾ ਦਿਓ, ਛੇਤੀ ਕੰਮ ਚਲਵਾ ਦਿਓ, ਤਾਂ ਰੌਲਾ ਹੀ ਮੁੱਕਦਾ। ਗੋਨਿਆਣੇ ਰੋਡ ਤੋਂ ਪਾਣੀ ਨਹੀਂ ਸੁੱਕਦਾ, ਓਏ ਸਾਡੇ ਆਲੇ ਰੋਡ ਤੋਂ ਪਾਣੀ ਨਹੀਂ ਸੁੱਕਦਾ। ਓ ਧਰਨੇ ਵਾਲੇ ਫੜ ਕੇ ਝੰਡੇ, ਉਹ ਦੂਰੋਂ ਦੂਰੋਂ ਆਉਣੇ ਬੰਦੇ, ਉਹ ਦੂਰੋਂ ਦੂਰੋਂ ਆਉਣੇ ਬੰਦੇ। ਤੁਸੀਂ ਬਹਿ ਕੇ ਗੱਲ ਮੁਕਾ ਲਓ, ਬਹਿ ਕੇ ਗੱਲ ਮੁਕਾ ਲਓ, ਓਏ ਤੁਹਾਡਾ ਖਹਿੜਾ ਛੁੱਟਦਾ। ਗੋਨਿਆਣੇ ਰੋਡ ਤੋਂ ਪਾਣੀ ਨਹੀਂ ਸੁੱਕਦਾ, ਓਏ ਸਾਡੇ ਆਲੇ ਰੋਡ ਤੋਂ ਪਾਣੀ ਨਹੀਂ ਸੁੱਕਦਾ।